ਹਾਂ ਬਾਈ, ਕੀ ਨਾਂ ਆਪਣਾ?
ਰਿੰਕੂ ਜੀ।
ਰਿੰਕੂ। ਰਿੰਕੂ, ਟਰਾਲਾ ਤੁਸੀਂ ਚਲਾਉਂਦੇ ਸੀ?
ਹਾਂਜੀ।
ਕਿੱਥੋਂ ਲੈ ਕੇ ਆਏ ਸੀ?
ਸ਼ਾਹਕੋਟ ਤੋਂ ਜੀ।
ਸ਼ਾਹਕੋਟੋਂ ਕੀ ਲੱਦਿਆ?
ਮੱਕੀ ਜੀ।
ਕਿੱਥੇ ਲੈ ਕੇ ਚੱਲੇ ਸੀ?
ਫਾਜ਼ਿਲਕਾ।
ਫਾਜ਼ਿਲਕਾ ਲੈ ਕੇ ਚੱਲੇ ਸੀ?
ਹਾਂਜੀ।
ਫਾਜ਼ਿਲਕਾ ਲੈ ਕੇ ਚੱਲੇ ਸੀ?
ਹਾਂਜੀ।
ਫਿਰ ਇੱਥੇ ਕੀ ਗੱਲ ਹੋਈ ਆ ਕੇ?
ਇਹ ਭਾਜੀ 12:30 ਮੈਂ ਸ਼ਾਹਕੋਟ ਤੋਂ ਚੱਲਿਆ ਸੀ ਤੇ ਇੱਕ ਦੇ ਵਿੱਚ ਵਿੱਚ ਮੈਂ ਇੱਥੇ ਆ ਗਿਆ ਤੇ ਰੋਡ ਖਾਲੀ ਸੀ ਤੇ ਇਸ ਕਰਕੇ ਸਟੀਅਰਿੰਗ ਦਾ ਚਾਬੀ ਬ੍ਰੇਕਰ ਆਇਆ, ਚਾਬੀ ਡਿੱਗ ਪਈ ਏ ਤੇ ਬ੍ਰੇਕਰ ਦੇ ਕਾਰਨ, ਚਾਬੀ ਗਿਰਨ ਦੇ ਕਾਰਨ ਗੱਡੀ ਲੌਕ ਹੋ ਗਈ, ਸਟੀਅਰਿੰਗ ਲੌਕ ਹੋ ਗਿਆ ਤੇ ਇਹ ਵਾਕਿਆ ਵਰਤਿਆ ਜੀ।
ਫਿਰ ਗੱਡੀ ਥੱਲੇ ਉਤਰ ਗਈ?
ਹਾਂਜੀ।
ਤੇ ਆ ਦੁਕਾਨ ਦਾ ਨੁਕਸਾਨ ਕਿੰਨਾ ਕੁ ਹੋਇਆ?
ਇਹ ਭਾਜੀ ਸ਼ਟਰਿੰਗ ਹੈ, ਚਾਦਰਾਂ ਹੈ, ਉਹ ਡਿੱਗੀਆਂ ਟੁੱਟੀਆਂ ਨੇ।
ਅੱਛਾ।
ਬਸ ਉਹ ਇੱਕ ਖੰਭਾ ਡਿੱਗਿਆ ਜੀ ਬਿਜਲੀ ਵਾਲਾ।
ਠੀਕ ਆ।
ਬਸ ਹੋਰ ਕੋਈ ਨੁਕਸਾਨ ਨਹੀਂ।
ਤੁਹਾਡੇ ਕੋਈ ਸੱਟ ਫੇਟ ਲੱਗੀ ਹੋਵੇ ਕਿਸੇ ਦੇ?
ਨਹੀਂ ਭਾਜੀ।
ਹੋਰ ਕਿਸੇ ਦੇ?
ਨਹੀਂ ਜੀ।
ਜਾਨ ਦਾ ਮਤਲਬ ਕੋਈ ਨੁਕਸਾਨ ਨਹੀਂ ਹੋਇਆ ਕਿਸੇ ਦਾ?
ਹਾਂਜੀ। ਨਹੀਂ ਹੋਇਆ ਜੀ।
ਹੈਂ, ਠੀਕ ਹੈ।
ਹਾਂ ਬਾਈ, ਕੀ ਨਾਂ ਆਪਣਾ?
ਰਿੰਕੂ ਜੀ।
ਰਿੰਕੂ। ਰਿੰਕੂ, ਟਰਾਲਾ ਤੁਸੀਂ ਚਲਾਉਂਦੇ ਸੀ?
ਹਾਂਜੀ।
ਕਿੱਥੋਂ ਲੈ ਕੇ ਆਏ ਸੀ?
ਸ਼ਾਹਕੋਟ ਤੋਂ ਜੀ।
ਸ਼ਾਹਕੋਟੋਂ ਕੀ ਲੱਦਿਆ?
ਮੱਕੀ ਜੀ।
ਕਿੱਥੇ ਲੈ ਕੇ ਚੱਲੇ ਸੀ?
ਫਾਜ਼ਿਲਕਾ।
ਫਾਜ਼ਿਲਕਾ ਲੈ ਕੇ ਚੱਲੇ ਸੀ?
ਹਾਂਜੀ।
ਫਾਜ਼ਿਲਕਾ ਲੈ ਕੇ ਚੱਲੇ ਸੀ?
ਹਾਂਜੀ ਹਾਂਜੀ।
ਫਿਰ ਇੱਥੇ ਕੀ ਗੱਲ ਹੋਈ ਆ ਕੇ?
ਇਹ ਭਾਜੀ 12:30 ਮੈਂ ਸ਼ਾਹਕੋਟ ਤੋਂ ਚੱਲਿਆ ਸੀ ਅਤੇ ਇੱਕ ਦੇ ਵਿੱਚ ਵਿੱਚ ਮੈਂ ਇੱਥੇ ਆ ਗਿਆ ਅਤੇ ਰੋਡ ਖਾਲੀ ਸੀ ਅਤੇ ਇਸ ਕਰਕੇ ਸਟੇਰਿੰਗ ਦਾ ਚਾਬੀ ਬ੍ਰੇਕਰ ਆਇਆ, ਚਾਬੀ ਡਿੱਗ ਪਈ ਏ ਅਤੇ ਬ੍ਰੇਕਰ ਦੇ ਕਾਰਨ, ਚਾਬੀ ਗਿਰਨ ਦੇ ਕਾਰਨ ਗੱਡੀ ਲੋਕ ਹੋ ਗਈ, ਸਟੇਰਿੰਗ ਲੋਕ ਹੋ ਗਿਆ ਅਤੇ ਇਹ ਵਾਕਿਆ ਵਰਤਿਆ ਜੀ।
ਫਿਰ ਗੱਡੀ ਥੱਲੇ ਉਤਰ ਗਈ?
ਹਾਂਜੀ।
ਤੇ ਆ ਦੁਕਾਨ ਦਾ ਨੁਕਸਾਨ ਕਿੰਨਾ ਕੁ ਹੋਇਆ?
ਇਹ ਭਾਜੀ ਸ਼ਟਰਿੰਗ ਹੈ, ਚਾਦਰਾਂ ਹੈ, ਉਹ ਡਿੱਗੀਆਂ ਟੁੱਟੀਆਂ ਨੇ।
ਅੱਛਾ।
ਬਸ ਉਹ ਇੱਕ ਖੰਭਾ ਡਿੱਗਿਆ ਜੀ ਬਿਜਲੀ ਵਾਲਾ।
ਠੀਕ ਆ।
ਬਸ ਹੋਰ ਕੋਈ ਨੁਕਸਾਨ ਨਹੀਂ।
ਤੁਹਾਡੇ ਕੋਈ ਸੱਟ ਫੇਟ ਲੱਗੀ ਹੋਵੇ ਕਿਸੇ ਦੇ?
ਨਹੀਂ ਭਾਜੀ।
ਹੋਰ ਕਿਸੇ ਦੇ?
ਨਹੀਂ ਜੀ।
ਜਾਨ ਦਾ ਮਤਲਬ ਕੋਈ ਨੁਕਸਾਨ ਨਹੀਂ ਹੋਇਆ ਕਿਸੇ ਦਾ?
ਹਾਂਜੀ ਹਾਂਜੀ। ਨਹੀਂ ਹੋਇਆ ਜੀ।
ਹੈਂ, ਠੀਕ ਹੈ।